ਭਾਬੀ, ਭਾਬੀ, ਉਹ ਜਵਾਕ ਵਾਸਤੇ ਦੁੱਧ ਦਿੱਤਾ ਕਰਦਾ?
ਆਹੋ, ਕਰਤਾ ਦੁੱਧ ਤੱਤਾ।
ਅੱਛਾ।
ਤੇ ਮੇਰੀ ਗੱਲ ਸੁਣ, ਦੇ ਆਈ ਤਲਾਕ ਫਿਰ?
ਹਾਂਜੀ ਭਾਬੀ।
ਨਹੀਂ ਵਸੀ? ਮੈਨੂੰ ਪਤਾ ਹੀ ਸੀ ਤੇਰੇ ਵਸਣ ਦੇ ਲੱਛਣ ਹੈ ਨਹੀਂਗੇ।
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਤਲਾਕ ਨਹੀਂ ਦਿੱਤਾ ਹਜੇ। ਅ- ਉਹਨਾਂ ਸ਼ਾਇਦ ਗੁੱਸਾ ਸੀ, ਗੁੱਸੇ 'ਚ ਐਂ ਕਹਿਤਾ, ਅ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ।
ਨਾ ਉਹਨਾਂ 'ਚ ਗੁੱਸਾ ਸੀ, ਤੈਨੂੰ ਨਹੀਂ ਸੀ ਆਉਂਦਾਗਾ ਵੀ ਮੈਂ ਸਾਰਾ ਕੁਝ ਸੰਭਾਲਣਾ? ਤੂੰ ਮੂੰਹ ਚੱਕ ਕੇ ਇੱਥੇ ਆ ਗਈ, ਆਪਦੇ ਭਰਾ ਦੇ ਬੂਹੇ ਤੇ ਬਹਿ ਗਈ। ਤੈਨੂੰ ਨਹੀਂ ਸ਼ਰਮ ਆਈ ਭੋਰਾ ਵੀ ਵੀ ਮੈਂ ਆਪਦਾ ਘਰ ਵਸਾ ਕੇ ਰੱਖਾਂ ਤੇ ਮੇਰਾ ਕੱਲਾ ਕੱਲਾ ਭਰਾ ਹੈ, ਕੀ ਕਰੂਗਾ?
ਨਾ ਨਾ ਭਾਬੀ, ਤੁਹਾਡੇ ਬਾਰੇ ਸੋਚ ਕੇ ਤਾਂ ਹੀ ਮੈਂ ਕੋਈ ਗੱਲ ਨਹੀਂ ਦੱਸੀ ਸੀ। ਨਾਲੇ ਆਇਆ ਉਹਨਾਂ ਨੂੰ ਗੁੱਸਾ ਸੀ, ਉਹਨਾਂ ਨੇ ਮੈਨੂੰ ਘਰੋਂ ਕੱਢਤਾ, ਮੈਨੂੰ ਐਂ ਸੀ ਚਲ ਆਪੇ ਲੈਣ ਆ ਜਾਣਗੇ। ਨਾਲੇ ਮੈਨੂੰ ਪਤਾ ਉਹਨਾਂ ਦਾ ਗੁੱਸਾ ਨਾ ਬਾਹਲਾ ਟਾਈਮ ਰਹਿੰਦਾ ਨਹੀਂ ਹੈਗਾ, ਐਂ ਨੀ ਪਤਾ ਉਹ ਕੱਲ ਨੂੰ ਹੀ ਆ ਜਾਣ ਸਾਨੂੰ ਲੈਣ।
ਉਹਨਾਂ ਦਾ ਨਹੀਂ ਪਤਾਗਾ। ਆਪਦਾ ਬੈਗ ਚੱਕ ਤੇ ਚੱਕ ਆਪਦੇ ਜਵਾਕ ਨੂੰ ਤੇ ਆਪਦੇ ਸਹੁਰੇ ਵਗ ਜਾ ਚੁੱਪ ਕਰਕੇ।
ਭਾਬੀ ਕਿ
ਮੇਥੋਂ ਨਹੀਂ ਪਕਾ ਕੇ ਰੋਟੀਆਂ ਦਈਆਂ ਜਾਣੀਆਂ।
ਭਾਬੀ, ਤੈਨੂੰ ਪਤਾ ਹੁਣ ਮੈਂ ਕਿਵੇਂ ਜਾਵਾਂ ਜਦੋਂ ਉਹਨਾਂ ਨੇ ਧੱਕੇ ਮਾਰ ਕੇ ਮੈਨੂੰ ਘਰੋਂ ਹੀ ਕੱਢਤਾ। ਹੁਣ ਮੈਂ ਆਪਦੇ ਜਵਾਕ ਨੂੰ ਲੈ ਕੇ ਉੱਥੋਂ ਕਿਵੇਂ ਜਾਵਾਂ? ਉਹਨਾਂ ਨੇ ਦੁਬਾਰੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ, ਫਿਰ ਮੈਂ ਕੀ ਕਰੂੰਗੀ?
ਨਾ ਫਿਰ ਮੈਂ ਕੀ ਕਰਾਂ? ਮੈਨੂੰ ਐਂ ਦੁੱਖੜੇ ਸੁਣਾਉਣ ਲੱਗ ਗਈ। ਮੇਰੇ ਸਾਹਮਣੇ ਨਾ ਡਰਾਮੇ ਜੇ ਨਾ ਕਰ। ਜੇ ਸਿਆਣੀ ਹੁੰਦੀ ਨਾ ਤੇ ਉੱਥੇ ਚੁੱਪ ਕਰਕੇ ਸਹੀ ਜਾਂਦੀ ਸਾਰਾ ਕੁਝ। ਤੂੰ ਤਾਂ ਮੂਹਰੋਂ ਬੋਲਦੀ ਹੋਵੇਂਗੀ, ਤੇਰੇ ਤਾਂ ਏਡੀ ਜ਼ਬਾਨ ਲੱਗੀ ਹੋਊਗੀ।
ਨਾ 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 ਭਾਬੀ, ਮੈਂ ਤਾਂ ਕਦੇ ਊਂ ਹੀ ਨਹੀਂ ਮੂਹਰੇ ਬੋਲੀ, ਮੈਂ ਤਾਂ ਤੁਹਾਡੇ ਨੀ ਮੂਹਰੇ ਕਦੇ ਬੋਲੀ, ਉਹਨਾਂ ਮੂਹਰੇ ਕੀ ਬੋਲਣਾ। ਪਤਾ ਹੀ ਨਹੀਂ ਕਿਹੜੀ ਗੱਲ ਦਾ ਗੁੱਸਾ ਸੀ ਉਹਨਾਂ ਨੂੰ। ਪਰ ਭਾਬੀ ਤੂੰ ਨਾ ਫਿਕਰ ਨਾ ਕਰ। ਨਹੀਂ ਨਹੀਂ, ਮੈਂ ਇੱਥੇ ਨਹੀਂ ਬਹਿੰਦੀ ਤੁਹਾਡੇ ਕੋਲ, ਉਹ ਮੈਨੂੰ ਲੈ ਜਾਣਗੇ ਆ ਕੇ, ਨਹੀਂ ਮੈਂ ਆਪ ਹੀ ਵਗ ਜੂੰਗੀ ਉਹਨਾਂ ਕੋਲ।
ਅੱਛਾ, ਉਹ ਨਹੀਂ ਸੀ ਮੂਹਰੋਂ ਬੋਲਦੇ ਤੇ ਫਿਰ ਉਹ ਕਮਲੇ ਸੀ ਵੀ ਤੈਨੂੰ ਘਰੋਂ ਕੱਢਤਾ? ਤੇਰੀ ਵੀ ਕੋਈ ਗਲਤੀ ਹੋਊਗੀ, ਐ ਕਿਸੇ ਦਾ ਦਿਮਾਗ ਨਹੀਂ ਫਿਰਿਆ ਹੁੰਦਾ।
ਭਾਬੀ ਹੌਲੀ ਬੋਲਣਾ, ਜੇ ਮਾਂ ਨੇ ਸੁਣ ਲਿਆ ਨਾ, ਤੈਨੂੰ ਪਤਾ ਮਾਂ ਤੋਂ ਉਹਦੀ ਬਲੱਡ ਵੱਧ ਜਾਂਦਾ, ਜੇ ਮਾਂ ਨੂੰ ਕੁਝ ਹੋ ਗਿਆ ਫਿਰ ਆਪਾਂ ਕੀ ਕਰਾਂਗੇ?
ਅੱਛਾ, ਬਲੱਡ ਵੱਧ ਜਾਂਦਾ। ਆਉਣ ਵੇਲੇ ਤਾਂ ਭੋਰਾ ਸੋਚਿਆ ਨਹੀਂ ਹੋਣਾ ਤੂੰ। ਹੁਣ ਤੇਰਾ ਬਲੱਡ, ਮਾਂ ਦਾ ਬਲੱਡ ਵੱਧ ਗਿਆ, ਹੁਣ ਤੈਨੂੰ ਵੀ ਐ ਹੋ ਗਿਆ ਵੀ ਚੁੱਪ ਕਰੇ। ਮੈਂ ਤਾਂ ਬੋਲ ਕੇ ਦੱਸੂਗੀ, ਜੇ ਨਾ ਦੱਸ।
ਨਾ ਨਾ ਭਾਬੀ, ਭਾਬੀ ਬਣ ਕੇ ਪਲੀਜ਼ ਮਾਂ ਨੂੰ ਨਾ ਦੱਸੀ, ਤੇਰੇ ਮੂਹਰੇ ਮਿੰਨਤੀ ਕਰਦੀ ਆ ਮੈਂ।
ਤੂੰ ਮੇਰੇ ਪੈਰ ਜੇ ਨਾ ਫੜ। ਜੇ ਮੈਂ ਨਾ ਨਾ ਦੱਸਿਆ ਤੇ ਪਤਾ ਤਾਂ ਉਹਨੂੰ ਲੱਗ ਹੀ ਜਾਣਾ।
ਉਹਨੂੰ ਕਿਵੇਂ ਪਤਾ ਲੱਗੂਗਾ ਜੇ ਤੁਸੀਂ ਨਾ ਦੱਸੋਗੇ, ਮੈਂ ਨਾ ਦੱਸੂਗੀ? ਉਦੋਂ ਪਹਿਲਾਂ ਤਾਂ ਮੈਂ ਵਗ ਹੀ ਜਾਊਂਗੀ ਆਪਦੇ ਜਵਾਕ ਨੂੰ ਲੈ ਕੇ। ਮਾਂ ਬਣ ਕੇ ਤੂੰ ਵੀ ਮੇਰੀ ਮਾਂ ਹੀ ਆ, ਮੇਰਾ ਦੁੱਖ ਸਮਝ, ਮੈਂ ਨਹੀਂ ਜਾ ਸਕਦੀ ਐਵੇਂ ਉੱਥੇ।
ਚੱਲ ਠੀਕ ਹੈ, ਬਹੁਤੇ ਡਰਾਮੇ ਜੇ ਨਾ ਕਰ। ਜਾ ਵਗ ਜਾ, ਆਪਦੇ ਜਵਾਕ ਨੂੰ ਸੰਭਾਲ ਲੈ ਤੇ ਆਹ ਦੁੱਧ ਪਿਆ ਦੇ, ਗਰਮ ਕੀਤਾ ਪਿਆ, ਲੈ ਜਾ ਦੁੱਧ।
ਭਾਬੀ, ਮਾਂ ਕੋਲ ਗੱਲ ਨਾ ਕਰੀ।
ਫੇਰ ਲੱਗਣਾ ਨਹੀਂ ਪਤਾ ਉਹਨੂੰ।
ਮੈਂ ਵੀਰੇ ਨਾਲ ਸਾਰੀ ਗੱਲ ਕਰ ਮੈਂ ਵੀਰੇ ਨਾਲ ਸਾਰੀ ਗੱਲ ਕਰ ਲਈ ਆ, ਵੀਰੇ ਵਿਚੋਲੇ ਨਾਲ ਗੱਲ ਕਰਦਾ, ਵੀਰੇ ਮੈਨੂੰ ਉੱਥੇ ਆਪ ਹੀ ਵਸਾ ਦੂਗਾ, ਮੈਂ ਉੱਥੇ ਵਗ ਜੂੰਗੀ, ਤੂੰ ਫਿਕਰ ਨਾ ਕਰ। ਮੈਂ ਤੇਰੇ ਸਿਰ ਤੇ ਨਹੀਂ ਬਹਿੰਦੀ, ਮੈਂ ਇੱਥੋਂ ਨਹੀਂ ਖਾਂਦੀ।
ਜੇ ਤੇਰਾ ਵੀਰੇ ਚ ਕੱਢਣ ਪਾਉਣ ਨੂੰ ਹੋਵੇ ਤਾਂ ਘਾਟੇ ਕਾਹਦੇ ਆ? ਉਹਨੇ ਵੀ ਨਹੀਂ ਗੱਲ ਕਰਨੀ, ਮਾਂ ਕੋਲ ਤਾਂ ਮੈਨੂੰ ਹੀ ਗੱਲ ਕਰਨੀ ਪੈਣੀ ਹੈ।
ਭਾਬੀ ਬਣ ਕੇ ਮੈਂ ਤੇਰੇ ਪੈਰੀ ਪੈਣੀ ਆ, ਭਾਬੀ ਬਣ ਕੇ ਮਾਂ ਕੋਲ ਗੱਲ ਨਾ ਕਰੀ।
ਠੀਕ ਹੈ, ਨਹੀਂ ਕਰਦੀ, ਪਤਾ ਤਾਂ ਉਹਨੂੰ ਫਿਰ ਵੀ ਲੱਗ ਜਾਣਾ।
ਚੱਲ ਕੋਈ ਨਾ, ਆਪੇ ਲੱਗਦਾ ਲੱਗਦੇ, ਪਰ ਤੂੰ ਨਾ ਗੱਲ ਕਰੀ।
ਨਹੀਂ ਕਰਦੀ, ਹੁਣ ਦੁੱਖੜੇ ਸੁਣਾਉਣ ਲੱਗ ਗਈ। ਪਹਿਲਾਂ ਉੱਥੇ ਬਸਣ ਬਾਰੇ ਭੋਰਾ ਨਹੀਂ ਸੋਚਿਆ ਵੀ ਮੈਂ ਆਪਦਾ ਘਰ ਪੱਟਦੀ ਆ।
ਭਾਬੀ, ਤੈਨੂੰ ਕੀ ਪਤਾ ਉੱਥੇ ਕੀ ਹੋਇਆ ਕੀ ਨਹੀਂ, ਮੇਰੀ ਗਲਤੀ ਸੀ ਜਾਂ ਨਹੀਂ ਸਹੀ।
ਮੈਨੂੰ ਸਾਰਾ ਪਤਾ ਹੈ, ਦੁੱਧ ਪਿਆ ਦੇ ਤੂੰ ਮੁੰਡੇ ਨੂੰ।
ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਗੱਲ ਕੀ ਆ, ਉਹਨਾਂ ਨੇ ਕਿਉਂ ਧੱਕੇ ਮਾਰ ਕੇ ਘਰੋਂ ਕੱਢਿਆ ਮੈਨੂੰ। ਹੁਣ ਮੈਂ ਭਾਬੀ ਨੂੰ ਕੀ ਕਹਾਂ? ਆਪਣੀ ਮਾਂ ਤੋਂ ਆਪਾਂ ਗੱਲ ਕਰਦੇ। ਮੈਨੂੰ ਪਤਾ ਮਾਂ ਤਾਂ ਉਹਦੇ ਦਿਲ ਤੇ ਗੱਲ ਲੈ ਜੂਗੀ। ਜੇ ਮਾਂ ਨੂੰ ਕੁਝ ਹੋ ਗਿਆ, ਫਿਰ ਅਸੀਂ ਕੀ ਕਰਾਂਗੇ? ਮੈਨੂੰ ਵੀਰੇ ਨੂੰ ਕਹਿਣਾ ਪਊਗਾ ਵੀ ਭਾਬੀ ਨੂੰ ਸਮਝਾ ਦੇ ਮਾੜਾ ਜਿਹਾ।
ਹਾਂ ਹਾਂ, ਮੇਰੀ ਹੋ ਗਈ ਸੀ ਕੁੜੀ ਵਾਲਿਆਂ ਨਾਲ ਗੱਲ। ਨਾ ਨਾ, ਤੂੰ ਬੇਪਰਵਾਹ ਰਹਿ, ਜਿੰਨੀ ਤੁਸੀਂ ਮੰਗ ਦੱਸੀ ਹੈ ਉਨੀ ਉਹ ਆ ਉਹਨਾਂ ਦੀ ਵੀ। ਨਾ ਨਾ, ਕੋਈ ਨਹੀਂ, ਹਾਂ ਮੈਂ ਕਰਦਾ ਹੱਲ, ਤੈਨੂੰ ਫੋਨ ਕਰਦਾ। ਹੋਰ ਕਿਵੇਂ ਬਾਹਰ ਸਿਆ?
ਬਸ ਠੀਕ ਹੈ ਜਰਨੈਲ ਸਿਆਂ।
ਕਿਵੇਂ ਬਾਹਰ ਠੰਡਾ ਜਿਹਾ ਬੋਲਦਾ ਕਿ ਠੰਡ ਠੰਡ ਲੱਗੀ?
ਉਹ ਠੰਡ ਠੁੰਡ ਤਾਂ ਕਾਹਨੂੰ ਲੱਗਿਆ ਜਰਨੈਲ ਸਿਆਂ, ਬਸ ਕੀ ਦੱਸਾਂ ਯਾਰ ਤੈਨੂੰ।
ਹਾਂ, ਕਿਵੇਂ ਦੱਸ?
ਯਾਰ ਹੁਣ ਕਿਹੜੇ ਗੱਲ ਨਾਲ ਸ਼ੁਰੂ ਕਰਾਂ ਮੈਂ ਗੱਲ, ਮੈਨੂੰ ਤਾਂ ਯਾਰ ਬਸ ਨਾ ਗੱਲ ਕਰਦੇ ਨੂੰ ਵੀ ਸ਼ਰਮ ਜੀ ਆਉਂਦੀ ਹੈ।
ਕਿਵੇਂ ਬਾਹਰ ਝਿਜਕੀ ਐ ਨਾ, ਇਹੋ ਜਿਹੀ ਕੀ ਗੱਲ ਹੋ ਗਈ?
ਉਹ ਬਾਈ ਜਦੋਂ ਕੋਈ ਘਰ 'ਚ ਜੀ ਮਾੜਾ ਹੋਵੇ ਨਾ, ਸਾਰਾ ਕੁਝ ਖਰਾਬ ਹੋ ਜਾਂਦਾ।
ਹੁਣ ਮਾੜਾ ਘਰ ਸਾਰਾ ਤਾਂ ਵਧੀਆ ਤੁਹਾਡਾ ਪਰਿਵਾਰ ਹੈ।
ਉਹ ਸਾਰਾ ਵਧੀਆ ਸੀਗਾ ਪਰ ਹੁਣ ਨਹੀਂ ਹੈਗਾ।
ਤੇ ਹੁਣ ਕੀ ਤੇ ਹੁਣ ਕੀ ਗੱਲ ਹੋ ਗਈ?
ਮੁੰਡੇ ਨੇ ਤੰਗ ਕਰ ਰੱਖਿਆ।
ਉਹ ਕਿਵੇਂ?
ਦੇਖ ਤੂੰ ਵਧੀਆ ਘਰ ਦਾ ਰਿਸ਼ਤਾ ਕਰਾਇਆ ਸੀ,
ਵਧੀਆ ਵਿਆਹ ਹੋਇਆ, ਵਧੀਆ ਜਵਾਕ ਜੱਲਾ ਹੋ ਗਿਆ, ਹੋਰ ਕੀ ਚਾਹੀਦਾ ਹੈਗਾ?
ਸਾਰਾ ਕੁਝ ਠੀਕ ਠਾਕ ਹੋਇਆ, ਬਹੂ ਕੋਲੇ ਮੁੰਡਾ ਹੈ।
ਹਾਂ, ਮੈਨੂੰ ਪਤਾ ਹੈਗਾ।
ਹੈਂ ਦੇਖ ਥੋੜੇ ਟਾਈਮ ਦਾ ਹੀ ਹੈ ਮੁੰਡਾ, ਮਤਲਬ ਆ ਤਿੰਨ ਸਾਢੇ ਤਿੰਨ ਮਹੀਨਾ ਕੁ ਦਾ ਹੈ, ਸਾਢੇ ਕੁ ਤਿੰਨ ਮਹੀਨਾ ਦਾ।
ਹਾਂ, ਛੋਟੇ ਹੀ ਹੈ। ਹਾਂ ਠੀਕ ਹੈ।
ਤੇ ਬਸ ਮੈਨੂੰ ਪਹਿਲਾਂ ਤੇਰੀ ਭਰਜਾਈ ਨੇ ਦੱਸਿਆ ਹੀ ਨਹੀਂ ਹੈਗਾ ਵੀ ਐ ਮੁੰਡਾ ਮਾੜਾ ਮੋਟਾ ਇਹਦੇ ਨਾਲ ਲੜਦਾ ਝਗੜਦਾ ਬਹੂ ਨਾਲ।
ਠੀਕ ਹੈ।
ਪਤਾ ਨਹੀਂ ਕੀ ਗੱਲ ਹੈ ਕੀ ਨਾ, ਮੈਥੋਂ ਸਾਰੀਆਂ ਗੱਲਾਂ ਲੁਕੋਈ ਗਏ। ਹੁਣ ਮੈਂ ਸੀਗਾ ਮੰਡੀ 'ਚ ਜੀਰੀ ਲੈ ਕੇ ਗਿਆ ਹੋਇਆ, ਤੈਨੂੰ ਪਤਾ ਉਹ ਟੱਕਰਿਆ ਤਾਂ ਸੀ ਮੈਨੂੰ ਜਦੋਂ ਲਾਈ ਜਾਂਦਾ ਸੀ।
ਠੀਕ। ਹਾਂ, ਉਹ ਐਤਕੀ ਪਤਾ ਨਹੀਂ ਕੁਛ ਤਾਂ ਅਹ, ਝੋਨਾ ਗਿੱਲਾ ਕਰਕੇ ਦਿਨ ਵਾਹਵਾ ਲੱਗ ਗਏ ਮੰਡੀ 'ਚ।
ਹਾਂ, ਮਾ ਟਾਈਮ ਲੱਗ ਗਿਆ, ਕੱਲ ਦਾ ਹੀ ਗਿਆ ਸੀ ਬਾਬਾ ਦਿਨ ਤਾਂ ਮੈਨੂੰ ਕਾਹਨੂੰ ਲੱਗਿਆ, ਕੱਲ ਹੀ ਗਿਆ ਸੀ ਮੈਂ।
ਹਾਂ, ਠੀਕ ਹੈ।
ਉਹ ਤਾਂ ਜਿਹੜਾ ਉਹ ਬਾਬਾ ਦੇ ਨਾਲ ਉਹਦਾ ਵੇਚਤਾ ਸੀ ਇਹ ਤਾਂ।
ਠੀਕ ਹੈ, ਠੀਕ ਹੈ, ਪਹਿਲਾਂ ਵੇਚਤਾ ਜੀ, ਦੁਬਾਰੇ ਫਿਰ ਲੈ ਗਿਆ ਹੈ।
ਹਾਂ ਇੱਧਰਲਾ ਇੱਧਰਲੇ ਇੱਧਰਲੀ ਪੈੜੀ ਵਾਲਾ ਉਹ ਸੀ,
ਠੀਕ ਹੈ, ਠੀਕ ਹੈ, ਮੁੰਡਾ ਨਹੀਂ ਗਿਆ, ਤੈਨੂੰ ਫੇਰ ਭੇਜਤਾ ਹੈ।
ਉਹ ਮੈਨੂੰ ਫੇਰ ਭੇਜਤਾ। ਹੁਣ ਰੱਬ ਜਾਣੇ ਕੀ ਗੱਲ ਹੋਈ ਹੈ ਕੀ ਨਾ, ਕੰਜਰ ਮਗਰੋਂ ਬਹੂ ਨਾਲ ਲੜ ਪਿਆ ਤੇ ਉਹਨੂੰ ਕੁੱਟ ਕੱਟ ਕੇ ਘਰੋਂ ਕੱਢਤਾ ਉਹਨੇ ਯਾਰ।
ਠੀਕ ਹੈ। ਇਹਦਾ ਬਹਾਲ ਸਿੰਘ ਬਾਈ ਮਾੜੀ ਗੱਲ ਹੈ ਤੇਰੀ।
ਮੈਂ ਹੁਣ ਮੈਨੂੰ ਤਾਂ ਹੁਣ ਤੇਰੇ ਤੋਂ ਬਸ਼ਰਮੀ ਆਉਂਦੀ ਯਾਰ ਵੀ ਮੈਂ ਦੱਸ ਹੁਣ ਮੈਨੂੰ ਆਉਣਾ ਪੈ ਗਿਆ ਤੇਰੇ ਕੋਲੇ, ਮੇਰਾ ਜੀ ਨਹੀਂ ਕਰਦਾ ਸੀ।
ਮੈਂ ਤਾਂ ਤੇਰੇ ਕਰਕੇ ਵੀ ਐਡਾ ਵਧੀਆ ਤੂੰ ਹਾਂ ਦੀ ਨਰਮ ਬੰਦਾ ਸੀ, ਤੇਰੇ ਕਰਕੇ ਤਾਂ ਆਪਾਂ ਰਿਸ਼ਤਾ ਕਰਾਇਆ ਸੀ ਵੀ ਐਡਾ ਵਧੀਆ ਪਰਿਵਾਰ ਹੈ।
ਹੋਰ ਉਹੀ ਤਾਂ ਗੱਲ ਹੈ। ਹੁਣ ਮੈਂ ਤੈਨੂੰ ਐਂ ਕਹਿਣਾ, ਦੇਖ ਹਜੇ ਤਾਂ ਤੱਤੇ ਘਾਹ ਹੈ ਗੱਲ, ਵੀ ਹਜੇ ਹੋ ਸਕਦਾ ਬਹੂ ਨੇ ਜਾ ਕੇ ਦੱਸਿਆ ਵੀ ਨਾ ਹੋਵੇ, ਕਿਉਂ ਮੈਨੂੰ ਉਹ ਕੁੜੀ ਹੈ ਸਿਆਣੀ ਉਹ।
ਠੀਕ ਹੈ। ਠੀਕ ਹੈ। ਹਨਾ, ਠੀਕ ਹੈ। ਨਾ ਸਮਝਦਾਰ ਆ ਉਹ ਕੁੜੀ ਆ, ਬਾਕੀ ਉਹਨਾਂ ਦਾ ਪਰਿਵਾਰ ਬਹੁਤ ਸਮਝਦਾਰ ਹੈ।
ਹਾਂ ਉਹਨੇ ਜਾ ਕੇ ਪਰਿਵਾਰ ਸਮਝਦਾਰ ਹੈ ਵੀ ਐਦੂ ਪਹਿਲਾਂ ਕੋਈ ਗੱਲ ਹੋਰ ਵਾਜੇ ਤੇ ਆਪਾਂ ਉਹਨਾਂ ਨਾਲ ਗੱਲ ਕਰਕੇ ਨਾ ਗੱਲ ਨੂੰ ਇੱਥੇ ਹੀ ਟਿਕਾਉਣਾ ਤੇ ਬਹੂ ਨੂੰ ਲੈ ਕੇ ਆਉਣਾ ਬਸ।
ਠੀਕ ਹੈ।
ਨਾ ਨਾ ਕੋਈ ਨਹੀਂ, ਕਰ ਲਾਂਗੇ ਗੱਲ ਆਪਾਂ।
ਹਾਂ, ਬਸ ਤੈਨੂੰ ਮੈਂ ਇਹ ਕਹਿਣਾਗਾ, ਇਹਨਾਂ ਦਾ ਕੰਜਰ ਨੇ ਜਿਹੜੀ ਕਰਤੀ ਕਰਤੀ,
ਨਾ ਨਾ ਉਹ ਕਰੀ ਬਹੁਤ ਮਾੜੀ ਆ। ਹਾਂਜੀ,
ਉਹ ਮਾੜੀ ਵਰਗੀ ਮਾੜੀ ਯਾਰ।
ਤੇਰੇ ਘਰ ਵਾਲੀ ਨੇ ਵੀ ਰੋਕਿਆ?
ਉਹ ਯਾਰ ਉਹੀ ਤਾਂ ਗੱਲ ਹੈ ਵੀ ਤੂੰ ਘਰੇ ਬੈਠੀ ਐ, ਤੂੰ ਇਹਨੂੰ ਕੰਜਰ ਨੂੰ ਰੋਕ। ਇੱਕ ਹੋਰ ਗੱਲਾਂ ਚੱਕ, ਮੈਂ ਤਾਂ ਡਰ ਗਈ ਵੀ ਕੱਲ ਨੂੰ ਇਹ ਕੁਛ ਕਰਨ ਨਾ ਲਵੇ, ਮੈਨੂੰ ਕਹਿੰਦਾ ਵਿੱਚ ਨਾ ਬੋਲੀ। ਨਾ ਤੂੰ, ਤੈਨੂੰ ਉਹਨੇ ਕਹਿਤਾ ਵਿੱਚ ਨਾ ਬੋਲੀ, ਪਰ ਤੂੰ ਪਹਿਲਾਂ ਤਾਂ ਜਦੋਂ ਕੁੱਟਦਾ ਸੀ ਤੂੰ ਉਹਨੂੰ ਛਡਾਉਣਾ ਸੀ, ਹੈਂ।
ਨਾ ਨਾ ਜਿਹੜਾ ਕ- ਕੁੱਟਦਾ ਤੇ ਘਰੋਂ ਕੱਢਿਆ, ਇਹ ਕੁਛ ਕਰ- ਕਰਿਆ ਨਹੀਂ ਗਿਆ।
ਤੇ ਫਿਰ ਦੂਜਾ ਜਦੋਂ ਉਹਨੂੰ ਘਰੋਂ ਕੱਢਿਆ ਵੀ ਤੂੰ ਰੋਕ, ਮੂਹਰੇ ਹੋ ਕੇ ਰੋਕ ਵੀ ਤੂੰ ਭਾਈ ਕਿੱਧਰ ਜਾਊਗੀ ਇਹ ਜਿਹੇ ਟਾਈਮ ਇਹ।
ਸਹੀ ਗੱਲ ਹੈ, ਉਹ ਜਿਵੇਂ ਕ- ਕਦੋਂ ਭੇਜਿਆ ਮੈਂ ਤਾਂ ਇਹ ਗੱਲ ਦਾ ਵੀ ਨਹੀਂ ਪਤਾ।
ਓਏ ਉਹੀ ਤਾਂ ਗੱਲ ਹੈ ਯਾਰ, ਆਥਣੇ ਭੇਜਿਆ ਇਹਨਾਂ ਨੇ।
ਠੀਕ ਹੈ ਵੀ ਅ, ਤੂੰ ਘਰੇ ਨਹੀਂ ਸੀਗਾ, ਇਹਨਾਂ ਨੇ ਆਖਿਆ ਵੀ ਚੱਲ ਆਪਾਂ ਆਹ ਕਰ ਲੈਨੇ ਆ।
ਅ- ਇਹ ਬਸ ਮੈਂ ਘਰੇ ਨਹੀਂ ਸੀ, ਮਗਰੋਂ ਆਹ ਕਰ ਲਿਆ ਇਹਨਾਂ ਨੇ ਕੰਮ। ਹੁਣ ਆਪਾਂ ਕਿਵੇਂ ਕਰਾਂਗੇ ਗੱਲ? ਮੈਨੂੰ ਤਾਂ ਯਾਰ ਬੇਸ਼ਰਮੀ ਬਹੁਤ ਆਊ ਉਹਨਾਂ ਤੋਂ।
ਚੱਲ ਕੋਈ ਨਹੀਂ, ਆਪਾਂ ਕੋਈ ਨਹੀਂ ਬਹਿ ਕੇ ਕਰਦੇ ਆ ਹੱਲ, ਤੇ ਤੂੰ ਘਬਰਾ ਨਾ ਇੰਨਾ।
ਉਹ ਘਬਰਾਹਟ ਤਾਂ ਹੁੰਦੀ ਐ, ਮੈਂ ਤਾਂ ਕਦੇ ਕਿਸੇ ਤੋਂ ਉਂਗਲ ਨਹੀਂ ਚੁਕਾਈ ਸੀ ਆਪਦੇ ਕੰਨੀ, ਆ ਜਿਹੜੀ ਹੁਣ ਗੱਲ ਹੋ ਜੂ ਮੇਰੇ ਕੰਨੀ, ਮੈਂ ਕੀ ਮੈਂ ਕੀ ਅਗਲੇ ਨੂੰ ਕਹੂੰਗਾ?
ਹੋਰ ਬਜ਼ੁਰਗੋ ਠੀਕ ਹੋ? ਚਲੋ ਤੇ ਠੰਡ ਠਾੜੀ ਤੋਂ ਬਚੇ ਹੋ? ਚਲੋ ਚੰਗੀ ਗੱਲ ਹੈ ਜੀ, ਮਾਰਿਓ ਗੇੜਾ ਫਿਰ ਹੈਂ।
ਆ ਦੇਖ, ਮੈਥੋਂ ਤੱਕ ਨਹੀਂ ਤਾਹਾਂ ਚੱਕੀ ਜਾਂਦੀ, ਮੈਂ ਹੁਣ ਕਿਹਦੇ ਮੂਹਰੇ ਅੱਖ ਚੱਕਾਂ ਤਾਹਾਂ?
ਚੱਲ ਕੋਈ ਤੇਰੇ 'ਚ ਤਾਂ ਕੋਈ ਗਲਤੀ ਨਹੀਂ ਵੀ।
ਉਹ ਮੇਰੇ 'ਚ ਤਾਂ ਗਲਤੀ ਹੈ ਨਹੀਂ, ਬਸ ਮੇਰੇ ਤਾਂ ਨਾ ਹੱਥ ਬੰਨ ਕੇ ਬੇਨਤੀ ਇਹੀ ਆ ਵੀ ਇਹ ਗੱਲ ਨੂੰ ਇੱਥੇ ਹੀ ਟਿਕਾਉਣਾ, ਇਹਨੂੰ ਇਹਨੂੰ ਗੱਲ ਨੂੰ ਇੱਥੇ ਹੀ ਟਿਕਾਉਣਾ ਗਾ, ਚੰਗਾ?
ਚੱਲ ਆਪਾਂ ਨਾ ਨਾ ਹੱਥ ਤਾਂ ਕੋਈ ਨਹੀਂ, ਹਾਂ ਤੂੰ ਮੇਰਾ ਵੱਡਾ ਭਾਈ ਹੈ। ਹਨਾ ਇੱਥੇ ਹੀ ਟਿਕਾਵਾਂਗੇ, ਤੂੰ ਬੇਪਰਵਾਹ ਹੈ। ਹਾਂ
ਹਾਂ, ਤੇ ਜੇ ਕੋਈ ਮੁੰਡਾ ਜਾਂ ਤੜਫੜ ਕਰੂੰਗਾ, ਚਾਰ ਮਾਰੂ ਰਖੜੀ।
ਹਾਂ ਬਸ ਹੁਣ ਖਿੱਚ ਕੇ ਤੂੰ ਰੱਖੀ ਹੈਂ, ਤੇਰਾ ਜ਼ਰੂਰ ਮੈਂ ਉਹ ਕਰ ਦੂੰ ਹੈਂ।
ਹਾਂ, ਖਿੱਚ ਕੇ ਰੱਖੋ। ਚੱਲ ਤੂੰ ਐ ਨਾ ਕਈ ਬਹਾਨੇ ਨਾਲ ਉਹਨਾਂ ਦੇ ਘਰੇ ਕੋਈ ਫੋਨ ਫਾਨ ਕਰਕੇ ਦੇਖ, ਹੈ ਉਹਨਾਂ ਦੇ ਘਰੇ ਫੋਨ ਕਰਕੇ ਦੇਖ, ਤੇਰੇ ਕੋਲ ਆਇਆ ਤਾਂ ਨਹੀਂ ਫੋਨ ਉਹਨਾਂ ਦਾ ਕੋਈ?
ਮੈਂ ਕੋਈ ਨਹੀਂ, ਹਾਂ ਕਹਾਂ। ਨਾ ਨਾ ਹਜੇ ਤੱਕ ਤਾਂ ਕੋਈ ਗੱਲਬਾਤ ਹੋਈ ਨਹੀਂ ਗੀ।
ਤੂੰ ਉਹੀ ਬਹਾਨੇ ਨਾਲ ਫੋਨ ਕਰਕੇ ਦੇਖ ਵੀ ਅਗਲੇ ਦੇ ਘਰ ਦੀ ਗੱਲਬਾਤ ਕਿਵੇਂ ਹੈ। ਜੇ ਕੋਈ ਅਗਲੇ ਦੇ ਘਰੇ ਗੱਲਬਾਤ ਜ਼ਿਆਦਾ ਹੋਊ, ਮੰਨ ਲੈ ਬਹੂ ਨੇ ਕੁਝ ਦੱਸਿਆ ਹੋਊ ਜਾ ਕੇ, ਫਿਰ ਤਾਂ ਅਗਲੇ ਤੈਨੂੰ ਸੌ ਕੁਝ ਬੋਲਣਗੇ ਵੀ ਤੂੰ ਕਿਹੋ ਜਿਹਾ ਰਿਸ਼ਤਾ ਕਰਾਇਆ ਜਾਂ ਕਿਵੇਂ।
ਠੀਕ ਹੈ ਠੀਕ ਹੈ ਠੀਕ ਹੈ।
ਜੇ ਟਿਕਟ ਕਿਆ ਹੋਇਆ ਫਿਰ ਮੈਨੂੰ ਦੱਸ ਦੀ, ਚੰਗਾ?
ਨਾ ਨਾ ਕੋਈ ਨਹੀਂ, ਮੈਂ ਕਰਦਾ ਹੁਣੇ ਹੈਂ।
ਹਾਂ, ਬਸ ਆਪਾਂ ਗੱਲ ਵਧਣ ਨਹੀਂ ਦੇਣੀ, ਚੰਗਾ?
ਹਾਂ ਨਾ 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 ਕੋਈ ਨਹੀਂ, ਤੂੰ ਫਿਕਰ ਨਾ ਕਰ ਵੱਡੇ ਭਾਈ ਹੈਂ, ਬੇਪਰਵਾਹ ਹੋ ਜਾ ਤੂੰ ਹੈਂ।
ਹੁਣ ਮੈਂ ਬੇਫਿਕਰ ਹੋ ਕੇ ਵਗ ਜਾ। ਚੱਲ ਧੰਨਵਾਦ ਹੈ ਭਾਈ ਤੇਰਾ।
ਹਾਂ ਨਾ ਨਾ ਕੋਈ ਨਹੀਂ, ਧੰਨਵਾਦ ਤਾਂ ਕਿਹੜੀ ਗੱਲ ਹੈ।
ਹੈ ਭਾਈ ਮਨਿੰਦਰ, ਮੈਂ ਤਾਂ ਗੇੜਾ ਦਵਾ ਲਈ ਤੇ ਚਾਚੀ ਦੇ ਘਰੇ।
ਅੱਛਾ,
ਹੋਰ ਰੋਣ ਲੱਗ ਗਿਆ ਫਿਰ, ਮੈਂ ਕਿਹਾ ਵੀਰ ਵੂਰ ਨਾ ਜਾਵੇ ਕਿਤੇ। ਹੁਣ ਤਾਂ ਹੁਣ ਆਉਂਦਾ ਆਉਂਦਾ ਤਾਂ ਸੌਂ ਗਿਆ।
ਕੋਈ ਗੱਲ ਨਹੀਂ ਮਾਂ। ਅੱਛਾ ਹਾਂ, ਬਸ ਆਉਣਾ ਹੀ ਹੋਊਗਾ, ਤਾਂ ਹੀ ਰੋਈ ਜਾਂਦਾ ਸੀਗਾ।
ਹਾਂ, ਬਿੰਦ ਕੇ ਬੈਠੀ ਮੈਂ ਤਾਂ।
ਅੱਛਾ।
ਹੋਰ ਪੀ ਲੈ ਚਾਹ ਪਾਣੀ?
ਹਾਂ, ਮੈਂ ਤਾਂ ਚਾਹ ਪਾਣੀ ਪੀ ਲਿਆ। ਤੇ ਕਿਵੇਂ ਸੀ ਚਾਚੀ?
ਠੀਕ ਹੈ, ਵਧੀਆ। ਚਾਚੀ ਨੂੰ ਕੀ ਹੋਣਾ।
ਅੱਛਾ ਚੱਲ, ਮੈਂ ਕਿਹਾ ਲੜਦੀ ਲੁੜਦੀ ਤਾਂ ਨਹੀਂ ਕਿਸੇ ਨਾਲ?
ਹਾਂ,
ਅੱਗੇ ਤਾਂ ਬਥੇਰਾ ਕਲੇਸ਼ ਪਾਈ ਰੱਖਦੀ ਸੀ ਗੁਆਂਢਣਾਂ ਨਾਲ।
ਉਹ ਤਾਂ ਉਹਦਾ ਸੁਭਾਅ ਹੀ ਇਹੋ ਜਿਹਾ ਪੁੱਤ, ਐਂ ਤਾਂ ਕਰਦੀ ਰਹਿੰਦੀ ਹੈ ਉਹ ਬਹਿਬਤਾਂ ਜੀਆਂ।
ਅੱਛਾ।
ਹਾਂ, ਮੈਨੂੰ ਆਂਹਦੀ ਸੀ ਕਿ ਮਨਿੰਦਰ ਕਦੋਂ ਆਈ ਹੈ, ਕਿ ਇੱਧਰ ਨਹੀਂ ਆਈ।
ਹਾਂ।
ਮੈਂ ਕਿਹਾ ਮਨਿੰਦਰ ਕੱਲ੍ਹ ਹੀ ਆਈ ਹੈਗੀ, ਤੇ ਮੈਂ ਕਿਹਾ ਕੋਈ ਨਹੀਂ ਮਿਲ ਜੂਗੀ, ਇੱਥੇ ਹੀ ਹੈ, ਮੈਂ ਕਿਹਾ ਹਜੇ ਲਾਊਗੀ ਚਾਰ ਦਿਨ।
ਅੱਛਾ, ਕੱਲ ਨੂੰ ਵਗ ਜਾਂਗੇ ਆਪਾਂ, ਕੱਲ ਨੂੰ ਮਿਲ ਆਵਾਂਗੇ ਆਪਾਂ।
ਹਾਂ, ਤੇ ਤੂੰ ਐਂ ਮੂੰਹ ਜਿਹਾ ਕਰਿਆਗਾ।
ਨਹੀਂ ਮੰਮੀ, ਕੀ ਸਹੀ ਤਾਂ ਹੈਗੀ, ਹੱਸੀ ਤਾਂ ਜਾਂਦੀ ਆ।
ਨਹੀਂ ਮਨਿੰਦਰ, ਮੈਨੂੰ ਐਂ ਲੱਗਦਾ ਵੀ ਜਿੱਦਾਂ ਦਾ ਭਾਈ ਮੁੰਡਾ ਹੋਇਆ ਉਦਾਂ ਹੀ ਤੂੰ ਖੁਸ਼ ਨਹੀਂ ਗੀ।
ਲੈ ਮਾਂ, ਵਧੀਆ ਰੱਬ ਨੇ ਸੁਣੀ ਹੈ, ਐਡਾ ਸੋਹਣਾ ਜਵਾਕ ਦੇਤਾ, ਮੈਂ ਕਾਹਤੋਂ ਖੁਸ਼ ਨਾ ਹੋਊਂਗੀ? ਹੈ ਮੈਨੂੰ ਤਾਂ ਸਭ ਤੋਂ ਜ਼ਿਆਦਾ ਚਾਅ ਇਹਦਾ।
ਜਿੰਨੀ ਪਹਿਲਾਂ ਖੁਸ਼ ਹੁੰਦੀ ਸੀ ਓਨੀ ਨਹੀਂ ਹੈਗੀ ਤੂੰ ਪੁੱਤ।
ਮਾਂ ਫਿਰ ਆਏ ਆ ਵੀ ਹੁਣ ਕਿਰਾਂ ਵੈਸੇ ਹੀ ਥਕਾਨ ਜੀ ਹੈ ਨਾ, ਤਾਂ ਕਰਕੇ ਸਰੀਰ ਨਹੀਂ ਸੈੱਟ ਹੈਗਾ, ਤਾਂ ਲੱਗਦਾ ਹੋਊਗਾ।
ਮੈਨੂੰ ਪਤਾ ਨਹੀਂ ਐਂ ਕਾਹਤੋਂ ਜੇ ਲੱਗੀ ਜਾਂਦਾ ਗਾ। ਤੇ ਕਿੱਧਰ ਗਈ ਰਣਜੀਤ ਕੌਰ?
ਅੰਦਰ ਹੀ ਨੇ, ਰਸੋਈ ਦੇ ਅੰਦਰ ਹੀ ਨੇ।
ਅੱਛਾ, ਕਰਦੀ ਹੋਊ ਕੁਛ, ਬੋਲੀ ਤਾਂ ਨਹੀਂ?
ਹਾਂ, ਨਾ ਨਾ, ਮੈਨੂੰ ਤਾਂ ਕੁਛ ਨਹੀਂ ਬੋਲੀ ਭਾਬੀ ਨੇ, ਕੀ ਬੋਲਣਾ ਮੈਨੂੰ।
ਮੈਂ ਵੀ ਐਂ ਟਲ ਗਈ ਬਿੰਦ, ਮੈਂ ਕਿਹਾ ਇੱਥੇ ਐਂ ਬੋਲੀ ਜਾਂਦੀ ਆ, ਚੱਲ ਮੈਂ ਕਿਹਾ ਮੈਂ ਬਿੰਦ ਜਵਾਕ ਨੂੰ ਖੜਾ ਲਿਆਊਂ ਬਾਹਰ ਨਾਲੇ।
ਚੱਲ ਕੋਈ ਨਾ, ਉਹਦਾ ਸੁਭਾਅ ਹੀ ਇਹੋ ਜਿਹਾ, ਉਹ ਚਾਚੀ ਵਰਗੀ ਹੈ ਆਪਣੀ ਵਰਗੀ ਹੈ।
ਆਹੋ, ਉਹਦੇ ਤੇ ਗਈ ਆ ਜਮਾਂ।
ਹਾਂ, ਜਮਾਂ ਹੀ ਉਹਦੇ ਵਰਗੀ ਹੈ।
ਤੇ ਉਹ ਆਇਆ ਨੀ ਫੋਨ ਲਾਡੀ ਦਾ?
ਨਹੀਂ ਮਾਂ, ਸੱਚ ਹਾਂ ਆਇਆ ਸੀਗਾ, ਕੀਤੀ ਸੀਗੀ ਮੈਂ ਗੱਲ ਲਾਡੀ ਨਾਲ।
ਅੱਛਾ।
ਹਾਂ, ਜਵਾਬ ਕਰੇ ਪੁੱਛਦਾ ਸੀਗਾ, ਮੈਂ ਕਿਹਾ ਉਹ ਤਾਂ ਮੰਮੀ ਲੈ ਕੇ ਗਏ ਹੋਏ ਨੇ।
ਅੱਛਾ, ਕਦੋਂ ਆਊਗਾ?
ਹਾਂ, ਪਤਾ ਨਹੀਂ ਮੰਮੀ, ਤੈਨੂੰ ਦੱਸਿਆ ਸੀ ਅਜੇ ਰਿਸ਼ਤੇਦਾਰੀ ਚ ਗਏ ਹੋਏ ਆ, ਅਹ ਕਹਿੰਦੇ ਸੀ ਇੱਕ ਦੋ ਦਿਨ ਲੱਗਣਗੇ ਤੇ ਫਿਰ ਆ ਜਾਣਗੇ।
ਚੱਲ ਭਾਈ ਕੋਈ ਨਾ, ਬਹਾਨੇ ਨਾਲ ਚਾਰ ਦਿਨ ਲਾ ਜਾਏਂਗੀ ਤੂੰ ਵੀ। ਮੁੜ ਕੇ ਬਾਹਲੀ ਠੰਡ ਆਉਂਦੀ ਜਾਂਦੀ ਹੈ, ਫੇਰ ਨੀ ਲੋਟ ਆਉਂਦਾ ਜਵਾਕ ਦਾ, ਹਨਾ।
ਸਹੀ ਗੱਲ ਆ ਮਾਂ। ਹਾਂ, ਇਹ ਤਾਂ ਹੈ ਮਾਂ। ਚੱਲ ਆਏਂ ਵੀ ਹੁਣ ਚਾਰ ਪੰਜ ਦਿਨ ਲਾ ਜੂੰਗੀ ਤੇ ਬਾਕੀ ਐਂ ਪਤਾ ਮੈਂ ਵੱਧ ਦਿਨ ਹੀ ਲਾ ਜਾ, ਮੈਂ ਕਹਿ ਦੂੰਗੀ ਉਹਨਾਂ ਨੂੰ ਮੈਂ ਤਾਂ ਇੱਥੇ ਹੀ ਹੁਣ ਦਸ ਪੰਦਰਾਂ ਦਿਨ ਲਾ ਕੇ ਜਾਊਂਗੀ।
ਹਾਂ। ਚੱਲ ਭਾਈ ਉਹਨਾਂ ਦੀ ਮਰਜ਼ੀ ਆ, ਜੇ ਤਾਂ ਖੁਸ਼ ਹੋ ਕੇ ਕਹਿਣਗੇ ਤਾਂ ਠੀਕ ਹੈ, ਜੇ ਉਹਨਾਂ ਨੇ ਕਿਹਾ ਜਾਣਾ ਤਾਂ ਵਗ ਜੀ ਪੁੱਤ ਆਪਦੇ ਘਰੇ।
ਹੂੰ। ਹਾਂ ਮਾਂ, ਕੋਈ ਗੱਲ ਨਹੀਂ, ਜਿਵੇਂ ਉਹ ਕਹਿਣਗੇ ਮੈਨੂੰ ਉਵੇਂ ਮੈਂ ਕਰ ਲੂੰਗੀ।
ਹਾਂ।
ਬਾਕੀ ਆਏ ਆ, ਮੇਰੇ ਤੋਂ ਕਿਹੜਾ ਮੰਮੀ ਕੰਮ ਕਰਾਉਂਦੀ ਉੱਥੇ, ਸਾਰਾ ਦਿਨ ਮੰਜੇ 'ਚ ਹੀ ਬੈਠੀ ਰਹਿੰਦੀ ਆ ਰਜਾਈ ਲੈ ਕੇ, ਉਹੀ ਮੈਂ ਇੱਥੇ ਬਹਿ ਜਾ ਕਰੂੰਗੀ, ਕੀ ਹੁੰਦਾ।
ਉਹ ਤਾਂ ਪੁੱਤ ਇੱਕ ਜਣੇ ਨੂੰ ਤਾਂ ਹੁਣ ਜਵਾਕ ਚੱਕਣਾ ਹੀ ਪਊਗਾ, ਭਾਵੇਂ ਤਾਂ ਤੂੰ ਬਹਿ ਜਾ, ਭਾਵੇਂ ਤੇਰੀ ਸੱਸ ਲੈ ਕੇ ਬਹਿ ਜੇ ਇਹਨੂੰ। ਹੈਂ, ਆਹ ਸਿਆਲ ਤਾਂ ਔਖਾ ਗਾ, ਛੋਟਾ ਬਾਹਲਾ ਗਾ ਇਹ, ਫਿਰ ਹੁਣ ਤੈਨੂੰ ਪਤਾ ਬੁੱਕਲ 'ਚ ਹੀ ਲੋਟ ਆਊਗਾ।
ਹਾਂ ਮਾਂ, ਇਹ ਤਾਂ ਹੈ।
ਹਾਂ, ਹੁਣ ਆਇਆ ਜੇ ਤੁਸੀਂ ਕਹੋਗੇ ਵੀ ਛੱਡ ਕੇ ਪਾ ਕੇ ਇਹਨੂੰ ਅਸੀਂ ਕੰਮ ਕਰ ਲਾਂਗੇ, ਕੰਮ ਤਾਂ ਨਹੀਂ ਹੁਣ ਇਹ ਕਰਨ ਦਿੰਦਾ।
ਨਹੀਂ ਮਾਂ, ਕਿੱਥੇ ਕੰਮ ਕਰਨ ਦਿੰਦਾ, ਉਹਦੇ ਤਾਂ ਰੋਣ ਲੱਗ ਜਾਂਦਾ।
ਹਾਂ, ਉਹੀ ਤਾਂ ਹੈ।
ਇੱਕ ਨਾ ਬੁੱਕਲ ਦਾ ਸੁਭਾਅ ਪੈ ਗਿਆ ਉਹਨੂੰ, ਜਦੋਂ ਮੰਜੇ ਤੇ ਢੂਈ ਲਾ ਦਿੰਦੇ ਆ ਫਿਰ ਤਾਂ ਰੋਣ ਲੱਗ ਜਾਂਦਾ।
ਹਾਂ, ਤੇ ਹੋਰ ਉੱਥੇ ਵੀ ਐਂ ਚੱਕ ਲਿਆ ਉਹਨਾਂ ਨੇ, ਓਪਰਾ ਜਿਹਾ ਕਰੇ ਬਲਾਈ, ਤਾਂ ਕਰਕੇ।
ਹਾਂ, ਐ ਤਾਂ ਇਹਨੂੰ ਪੂਰੀ ਜਾਣ ਪਛਾਣ ਆਉਂਦੀ ਆ ਹੈ, ਹੰਗਾਰੇ ਬਥੇਰੇ ਪਰ।
ਹਾਂ, ਬੁੱਕਲ ਦਾ ਬੁੱਕਲ ਦਾ ਹੁੰਦਾ ਜਵਾਕ ਨੂੰ ਮੁਸ਼ਕ, ਤਾਂ ਕਰਕੇ।
ਹਾਂ। ਨਾ ਹੁਣ ਆਪਣਾ ਜਸਮੀਤ ਕਿੱਧਰ ਗਿਆ? ਆਇਆ ਹੀ ਨਹੀਂ ਉਹ।
ਇੱਥੇ ਫਿਰਦੀ ਹੋਊ।
ਠੰਡ ਹੋ ਗਈ ਹੈ ਮੰਮੀ ਹੁਣ, ਹੈ ਹੁਣ ਐ ਨਾ ਭੇਜਿਆ ਕਰੋ ਉਹਨੂੰ।
ਆ ਜਵਾਕਾਂ ਨਾਲ ਫਿਰਦਾ, ਇੱਧਰ ਹੀ ਖੇਡਦਾ।
ਚੱਲ ਆਇਆ ਹੁਣ ਕੋਈ ਨਾ ਬੂਟ ਬਾਟ ਪਾ ਕੇ, ਜਰਾਬਾਂ ਪਾ ਕੇ।
ਬੂਟ ਬਾਟ ਤਾਂ ਪਾਏ ਹੋਏ ਐ।
ਹਾਂ ਬਸ ਫਿਰ ਐ ਠੰਡ ਲੱਗਣ ਦਾ ਡਰ ਆ ਨਾ ਜਵਾਕ ਨੂੰ।
ਐਂ ਤਾਂ ਇਹ ਤਾਂ ਗੌਰ ਨਹੀਂ ਕਰਦੀ, ਫਿਰ ਕਿੱਥੇ ਫਿਰਦਾ ਜਵਾਕ।
ਹਾਂ, ਐ ਨਾ ਭਾਬੀ ਪਤਾ ਨਹੀਂ ਕਾਹਤੋਂ ਜਵਾਕ ਦੀ ਜਮੀ ਨਹੀਂ ਗੌਰ ਗੂਰ ਕਰਦੀ ਹੈਗੀ।
ਹਾਂ, ਇਹ ਤਾਂ ਜੇ ਤੇਰੇ ਬਾਈ ਘਰੇ ਆਜੂ ਫਿਰ ਤਾਂ ਭਾਵੇਂ ਕਹੂੰ ਸੱਦ ਸੁੱਦ ਕੇ ਪਾ ਦੂ ਕੋਈ ਜੋੜਾ ਜੁੱਤੀ, ਜਾਂ ਮੈਂ ਫਿਰ ਜਦੋਂ ਜਾਂਦਾ ਮੈਂ ਬਾਹਰ ਉਦੋਂ ਭੇਜਦੀ ਆ ਜੋੜਾ ਜੁੱਤੀ ਪਾ ਕੇ ਉਹਦੇ।
ਹੂੰ। ਚੱਲ ਮੰਮੀ, ਤੂੰ ਹੀ ਧਿਆਨ ਰੱਖ ਲਿਆ ਕਰ, ਜੇ ਸਿਆਲ 'ਚ ਇੱਕ ਵਾਰੀ ਜਵਾਕ ਰੁੱਝ ਗਿਆ ਨਾ, ਮੁੜ ਕੇ ਨਹੀਂ ਸਾਰਾ ਸਿਆਲ ਲੋਟ ਆਉਣਾ।
ਹਾਂ, ਉਹ ਫਿਰ ਇਹਨੂੰ ਕੀ ਹੈ ਪੁੱਤ, ਇਹਨੇ ਕਿਹੜਾ ਉਹ ਕਰਨਾ ਗਾ। ਆ ਪੈਸੇ ਤਾਂ ਆਪਣੇ ਲੱਗਣਗੇ, ਨਾਲੇ ਜਵਾਕ ਦੁਖੀ ਹੋਊਗਾ।
ਹੂੰ, ਚੱਲ ਕੋਈ ਨਾ ਮਾਂ। ਚੱਲ ਕੋਈ ਨਾ ਮਾਂ, ਫਿਰ ਕੀ ਆਪਣੇ ਪੈਸੇ ਲੱਗਣਗੇ, ਜਵਾਕ ਵੀ ਤਾਂ ਆਪਣਾ ਹੀ ਆ, ਪੈਸੇ ਆਪੇ ਹੀ ਲਾਵਾਂਗੇ।
ਹਾਂ,
ਹੈਂ,
ਉਹ ਹੈ ਤਾਂ ਸਹੀ, ਫਿਰ ਮਾਂ ਤਾਂ ਸੰਭਾਲ ਕਰਦੀ ਹੈ ਮਾੜੀ ਮੋਟੀ ਜਵਾਕ ਦੀ।
ਉਹ ਮੱਤ ਹੀ ਇਹੋ ਜਿਹੀ ਆ ਮਾਂ, ਹੈਂ ਥੋੜੀ ਗੌਰ ਘੱਟ ਕਰਦੀ ਹੈ ਨਾ, ਆਪ ਮੱਤੀ ਜੀ ਬਾਹਲੀ ਆ।
ਹਾਂ, ਉਹੀ ਤਾਂ ਹੈ। ਚੱਲ ਐਂ ਕਰ, ਮੇਰਾ ਬਿਸਤਰਾ ਵਿਛਾ, ਫਿਰ ਮੈਂ ਉੱਥੇ ਪਾ ਲੈਣੀ ਆ ਇਹਨੂੰ ਨਾਲ।
ਹੂੰ। ਹਾਂ ਮਾਂ, ਮੈਂ ਵਿਛਾਉਣੀ ਆ ਬਿਸਤਰਾ।
ਇੱਥੇ ਠੰਡ ਹੋਈ ਪਈ ਹੈਗੀ।
ਠੀਕ ਆ ਮਾਂ।
ਨਾਲੇ ਤੂੰ ਵੀ ਪਾ ਲੈ ਕੋਈ ਜੋੜਾ ਜੁੱਤੀ, ਨੰਗੇ ਪੈਰੀ ਫਿਰਦੀ ਐ।
ਠੀਕ ਆ ਮਾਂ।
ਆਹੋ।
ਮੇਰੀ ਗੱਲ ਸੁਣੋ ਬਾਈ,
ਹਾਂਜੀ,
ਜੇ ਸਾਡੀ ਕੁੜੀ 'ਚ ਕਮੀ ਹੈ ਤਾਂ ਤੁਸੀਂ ਤੁਹਾਨੂੰ ਤਾਂ ਦੱਸੋ, ਪਰ ਐਂ ਘਰੋਂ ਕੱਢਣ ਦਾ ਕੀ ਮਤਲਬ ਹੋਇਆ ਉਹਨਾਂ ਦਾ?
ਉਹ ਤਾਂ ਗੱਲ ਤੁਹਾਡੀ ਸਿਆਣੀ ਹੈ ਜੀ।
ਹੂੰ ਫਿਰ ਹੁਣ ਤੂੰ ਦੱਸ ਬਾਈ, ਸਾਰੀ ਗੱਲ ਤੇਰੇ ਤੇ ਹੈ।
ਮੇਰੇ ਨਾਲ ਗੱਲ ਹੋਈ ਆ, ਮੈਨੂੰ ਨਾ ਸਹੁਰਾ ਮਿਲਿਆ ਸੀਗਾ ਆਪਣੀ ਗੁੜੀਆ ਦਾ।
ਹੂੰ ਹੂੰ
ਉਹ ਕਹਿੰਦਾ ਮੈਂ ਤਾਂ ਘਰੇ ਨਹੀਂ ਸੀ ਜਦੋਂ ਇਹ ਗੱਲ ਕਰੀ ਉਹਨਾਂ ਨੇ, ਮੈਂ ਤਾਂ ਕਹਿੰਦਾ ਝੋਨਾ ਵੇਚਣ ਗਿਆ ਸੀਗਾ, ਮੇਰੇ ਆਉਂਦੇ ਨੂੰ ਤਾਂ ਕਹਿੰਦਾ ਗੁੜੀਆ ਘਰੇ ਨਹੀਂ ਸੀ, ਮੈਨੂੰ ਤਾਂ ਕਹਿੰਦੇ ਉਹ ਹੈ ਵੀ ਊਂ ਮਿਲਣ ਗਈ ਹੈ।
ਤੂੰ ਮਿਲਣ ਕਾਹਤੋਂ ਆਈ ਆ ਬਾਈ?
ਠੀਕ ਹੈ ਜੀ।
ਉਹੀ ਗੱਲ ਫਿਰ, ਉਹਨਾਂ ਨੇ ਤਾਂ ਕਾਗਜ਼ ਵੀ ਫੜਾਤੇ ਤਲਾਕ ਦੇ। ਕੁੜੀ ਕਹਿੰਦੀ ਮੈਨੂੰ ਧੱਕੇ ਮਾਰੇ ਆ। ਪਹਿਲੀ ਗੱਲ ਤਾਂ ਤੂੰ ਐਂ ਸੋਚ ਵੀ ਛੋਟਾ ਜਿਹਾ ਜਵਾਕ ਹੈ, ਗੋਦੀ ਜਵਾਕ ਹੈ, ਜਵਾਕ ਨੂੰ ਕਿਵੇਂ ਲੈ ਕੇ ਬੱਸਾਂ 'ਚ ਇੱਥੇ ਪਹੁੰਚੀ, ਉਹ ਧੱਕੇ ਮਾਰ ਮਾਰ ਕੇ ਕਿਵੇਂ ਉਹ ਆਈ ਹੋਊਗੀ?
ਹਾਂਜੀ,
ਤੁਸੀਂ ਸੋਚਿਆ ਇਹ ਗੱਲ? ਨਾ ਉਹਨਾਂ ਨੇ ਸੋਚੀ ਇਹ ਗੱਲ।
ਮੈਂ ਆਖਿਆ ਜੀ ਬਹਾਲ ਸਿੰਘ ਨੂੰ, ਮੈਂ ਕਿਹਾ ਜੀ ਮਾੜੀ ਗੱਲ ਆ ਤੁਹਾਡੀ, ਬਹੁਤ ਮਾੜੀ ਕਰੀ ਮੈਂ ਤੁਹਾਡੇ ਮੁੰਡੇ ਨੇ।
ਹਾਂ
ਅਤੇ ਤੁਸੀਂ ਇਹਦੇ ਘਰ ਵਾਲੀ ਨੂੰ ਕਿਹਾ, ਕਹਿੰਦਾ ਉਹਨੂੰ ਵੀ ਮੈਂ ਕਿਹਾ ਸੀਗਾ ਅਤੇ ਉਹ ਕਹਿੰਦੀ ਮੈਂ ਉਹ ਕਹਿੰਦੀ ਮੈਨੂੰ ਉਹ ਕਰਦਾ ਸੀਗਾ ਮੁੰਡਾ, ਉਹ ਕਰਦਾ ਸੀਗਾ, ਉਹਨੇ ਤਾਂ ਝਾੜੀ ਤਾਂ ਬਹੁਤ ਆ।
ਹੂੰ
ਕਹਿੰਦਾ ਮੈਂ ਗੱਲ ਕਰ, ਕਹਿੰਦਾ ਤੁਸੀਂ ਕਿਵੇਂ ਕਰੋ, ਉਹ ਤਾਂ ਤੁਸੀਂ ਚੱਲ ਮੈਨੂੰ ਸੱਦ ਲਿਆ, ਮੈਂ ਆਉਣਾ ਸੀ ਤੁਹਾਡੇ ਕੋਲੇ, ਫੋਨ ਤੁਹਾਨੂੰ ਕਰਨ ਹੀ ਲੱਗਿਆ ਸੀਗਾ।
ਮੈਂ ਤਾਂ ਤੁਹਾਨੂੰ ਤਾਂ ਹੀ ਫੋਨ ਕਰਦਾ ਸੀ ਬਾਈ ਵੀ ਮੇਰੇ ਕੋਲ ਤਾਂ ਮਨਿੰਦਰ ਨੇ ਹੁਣ ਗੱਲ ਕੀਤੀ ਹੈ ਵੀ ਵਿੱਚੋਂ ਗੱਲ ਤਾਂ ਆਹ ਆ ਗਈ। ਹੁਣ ਤੁਸੀਂ ਇਹੀ ਗੱਲ ਮੈਂ ਤੁਹਾਡੇ ਕੋਲ ਕਰਦਾ ਵੀ ਤੁਸੀਂ ਦੱਸੋ ਵੀ ਹੁਣ ਇਹ ਗੱਲ ਕਿਵੇਂ ਨਿਬੜਦੀ ਹੈ, ਕਿੱਥੇ ਮੁੱਕਦੀ ਹੈ?
ਠੀਕ। ਨਿਬੜਦੀ ਕਿ ਉਹ ਸਹੁਰੇ ਨੇ ਕਿਹਾ ਸੀ, ਕਹਿੰਦਾ ਲੈ ਕੇ ਆਵਾਂਗੇ, ਉਹਨੇ ਤਾਂ ਮੈਨੂੰ ਇਹ ਗੱਲ ਕਹੀ ਆ ਆਪਾਂ।
ਸਹੁਰੇ ਨੇ ਤਾਂ ਕਹਿ ਤਾ ਬਾਈ, ਗੱਲ ਸਹੁਰੇ ਦੀ ਤਾਂ ਹੈ ਨਹੀਂ, ਹੁਣ ਗੱਲ ਤਾਂ ਮੁੰਡੇ ਦੀ ਹੈ।
ਠੀਕ ਹੈ,
ਜੇ ਮੁੰਡਾ ਵਸਾਊ ਤਾਂ ਫੇਰ ਹੀ ਆਪਾਂ ਆਪਣੀ ਧੀ ਨੂੰ ਉੱਥੇ ਛੱਡਾਂਗੇ।
ਚੱਲ ਆਪਾਂ ਐਂ ਕਰਦੇ ਹਾਂ ਜੀ, ਉਹਦੇ ਸਹੁਰੇ ਨਾਲ ਤਾਂ ਸਾਡੀ ਗੁੱਡੀ ਦੇ ਨਾਲ ਗੱਲ ਹੋ ਗਈ, ਆਪਾਂ ਮੁੰਡੇ ਨਾਲ ਕਰ ਲੈਣਾ ਮੈਂ।
ਹੂੰ ਮੁੰਡੇ ਨਾਲ ਵੀ ਮੇਨ ਗੱਲ ਹੀ ਮੁੰਡੇ ਨਾਲ ਕਰੋ ਬਾਈ। ਤੁਸੀਂ ਤੁਸੀਂ ਉਹਨੂੰ ਆਖੋ ਬਈ ਵੀ ਜੇ ਕੋਈ ਦੇਣ ਲੈਣ ਦੀ ਗੱਲ ਹੈ ਸਾਨੂੰ ਤਾਂ ਦੱਸੇ।
ਨਾ ਨਾ, ਉਹ ਤਾਂ ਉਹਨਾਂ ਨੇ ਕੋਈ ਦੇਣ ਲੈਣ ਦੀ ਗੱਲ ਤਾਂ ਹਜੇ ਕਰੀ, ਚੱਲ ਮੈਂ ਪੁੱਛ ਲੂੰਗਾ ਵੀ ਹਾਂ ਕਿ ਮੁੰਡੇ ਦੇ ਮਨ 'ਚ ਹੁੰਦੀ ਹੈ ਕੋਈ ਗੱਲ।
ਹੈਂ ਨਹੀਂ, ਕਈ ਵਾਰੀ ਨਾ ਕਈ ਵਾਰੀ ਨਾ ਕੋਈ ਰੜਕ ਹੁੰਦੀ ਆ, ਅਗਲਾ ਬੋਲ ਕੇ ਨਹੀਂ ਕਹਿੰਦਾ ਹੁੰਦਾ, ਠੀਕ ਹੈ, ਵੀ ਸਾਨੂੰ ਦੱਸ ਦੇ ਭਾਈ, ਚੱਲ ਜਿਸ ਜਿਹਾ ਦੀ ਪੁੱਗਦੀ ਹੋਈ ਇਹੋ ਜਿਹਾ ਅਸੀਂ ਕਰ ਦਿਆਂਗੇ।
ਠੀਕ ਹੈ ਜੀ। ਨਾ ਨਾ, ਤੁਹਾਡੀ ਗੱਲ ਸਿਆਣੀ ਹੈ ਜੀ, ਆਪਾਂ ਦੇਣ ਲੈਣ ਦੀ ਗੱਲ ਵੀ ਪੁੱਛ ਲਾਂਗੇ, ਬਾਕੀ ਮੁੰਡੇ ਨਾਲ ਕਰੂੰਗਾ ਗੱਲ ਮੈਂ, ਤੇਰੇ ਮਨ 'ਚ ਦੱਸ ਗੱਲ ਕੀ ਹੈ।
ਹੂੰ ਹਾਂ ਵੀ ਜਿਹੜੀ ਗੱਲ ਭਾਈ ਹੈਗੀ ਹੈ ਤੂੰ ਸਾਨੂੰ ਗੱਲ ਦੱਸ, ਠੀਕ ਹੈ ਨਾ, ਅਸੀਂ ਉਹੀ ਗੱਲ ਨੂੰ ਪੁਗਾਵਾਂਗੇ।
ਤੇ ਚੱਲ ਜੇ ਮੁੰਡਾ ਗਲਤੀ ਮੰਨਦਾ ਹੋਇਆ ਫਿਰ ਤਾਂ ਆਪਾਂ ਉਸ ਹਿਸਾਬ ਨਾਲ ਗੱਲ ਕਰਾਂਗੇ, ਅਤੇ ਨਹੀਂ ਫਿਰ ਤੁਹਾਨੂੰ ਉਸ ਹਿਸਾਬ ਨਾਲ ਦੱਸ ਦਾਂਗੇ। ਬਾਕੀ ਉਹਦਾ ਸਹੁਰਾ ਤਾਂ ਨਾ ਪੂਰਾ ਹੋਇਆ, ਕਹਿੰਦਾ ਆਪਾਂ ਗੱਲ ਬਾਹਲੀ ਵਧਾਉਣੀ ਨਹੀਂ ਕਹਿੰਦਾ।
ਮੇਰੀ ਗੱਲ ਸੁਣ, ਉਹ ਤਾਂ ਭਗਤ ਬੰਦਾ, ਗੱਲ ਤਾਂ ਜਵਾਕਾਂ ਦੀ ਆਪਦੀ ਹੈ ਨਾ, ਆਪਸ 'ਚ ਮਿਲੀ ਮੇਰੀ ਗੱਲ ਹੈਗੀ ਵੀ ਜੇ ਇਹ ਦੋਨੇ ਰਾਜੀ ਹੋਣਗੇ ਫੇਰ ਗੱਲ ਤਾਂ ਆਪਾਂ ਰਾਜੀ ਹੋ ਕੇ ਕੀ ਕਰਨਾ, ਇਹ ਜਵਾਕ ਹੀ ਆਪਸ 'ਚ ਨਾ ਮਿਲਦੇ ਹੋਏ।
ਹਾਂ, ਸਹੀ ਗੱਲ ਹੈ।
ਇਹ ਗੱਲ ਤਾਂ ਹੈ ਨਾ, ਜੇ ਆਪਾਂ ਧੱਕੇ ਨਾਲ ਇਹਨੂੰ ਛੱਡ ਵੀ ਅੱਗੇ ਉੱਥੇ ਗਈ ਨੂੰ ਮੁੰਡਾ ਬੁਲਾਵੇ ਨਾ ਤਾਂ ਫੇਰ ਕੀ ਰੇਜ ਕਿਸੇ ਗੱਲ ਦਾ।
ਠੀਕ ਹੈ ਜੀ, ਸਹੀ ਗੱਲ ਹੈ ਜੀ, ਉਹ ਤਾਂ ਗੱਲ ਥੋੜ੍ਹੀ ਸਿਆਣੀ ਹੈ ਜੀ।
ਸਿਆਣੀ ਗੱਲ ਤਾਂ ਕੀ ਹੈ ਬਾਈ, ਹੁਣ ਬਸ ਤੁਸੀਂ ਦੇਖੋ ਆਪਾਂ ਤਾਂ ਵਸਾਉਣੀ ਹੈ। ਜੇ ਕੋਈ ਗੱਲਬਾਤ, ਮੈਂ ਤਾਂ ਕਹਿਣਾ ਗਾ ਵੀ ਭਾਈ ਜੇ ਮੁੰਡੇ ਦੀ ਕੋਈ ਗੱਲਬਾਤ ਉਹਦੇ ਦਿਲ 'ਚ ਰੜਕਦੀ ਹੈ, ਕੋਈ ਕਈ ਵਾਰੀ ਕੋਈ ਚੀਜ਼ ਲੈਣੀ ਦੇਣੀ ਕੋਈ ਹੁੰਦੀ, ਕੋਈ ਐਂ ਹੁੰਦਾ ਮਸਲਾ ਵੀ ਭਾਈ ਫਲਾਨੇ ਕੋਲੇ ਆਹ ਚੀਜ਼ ਹੈ, ਮੈਨੂੰ ਵੀ ਮੇਰੇ ਇਹ ਦੇਣ ਕਰਦੇ, ਤੁਸੀਂ ਸਾਨੂੰ ਦੱਸੋ ਤਾਂ ਸਹੀ।
ਚਲੋ ਤਾਂ ਆਪਾਂ ਉਹ ਤੋਂ ਪੁੱਛ ਲਾਂਗੇ, ਬਾਕੀ ਉਹ ਲੱਗਦੇ ਤਾਂ ਨਹੀਂ ਇਹੋ ਜਿਹੇ ਹਾਂ ਬਹਾਲ ਸੌਂਦਾ।
ਫਿਰ ਗੱਲ ਤਾਂ ਕੋਈ ਹੋਊਗੀ ਵਿੱਚ ਜਵਾਕਾਂ ਦੇ ਆਪਸ ਵਿੱਚ ਦੋਨੇ ਇਹਨਾਂ ਦੇ ਗੱਲ ਤਾਂ ਹੋਊਗੀ।
ਅਤੇ ਗੁੱਡੀ ਨੂੰ ਕੋਈ ਦੱਸੀ ਨਹੀਂ ਗੱਲਬਾਤ ਮਾੜੀ ਮੋਟੀ ਵੀ?
ਬਈ ਮੈਨੂੰ ਤਾਂ ਭੈਣ ਨੇ ਕੁਛ ਨਹੀਂ ਦੱਸਿਆ, ਮੈਨੂੰ ਤਾਂ ਬਸ ਇੰਨੀ ਗੱਲ ਕਹੀ ਵੀ ਮੈਨੂੰ ਪਤਾ ਹੀ ਕੋਈ ਨਹੀਂ ਵੀ ਗੱਲ ਹੋ ਕੀ ਗਈ ਹੈ, ਕਿਵੇਂ ਮੈਨੂੰ ਉਹ ਕਰ।
ਮੈਂ ਆਖਿਆ ਤਾਂ ਬਹਾਲ।
ਹੁਣ ਗੱਲ ਜਿਹੜੇ ਹਿਸਾਬ ਨਾਲ ਇਹ ਦੱਸਦੀ ਆ, ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਆ ਵੀ ਉਸ ਹਿਸਾਬ ਨਾਲ ਤਾਂ ਐਂ ਲੱਗਦਾ ਜਿਵੇਂ ਵੀ ਮੁੰਡੇ ਦੇ ਵਿੱਚ ਕੋਈ ਗੱਲਬਾਤ ਆਪਸ 'ਚ। ਤੇ ਬਾਈ ਤੈਨੂੰ ਮੈਂ ਗੱਲ ਹੋਰ ਕਰਦਾ, ਦੇਖ ਨਾ, ਦੇਖ ਆਪਾਂ ਤਾਂ ਭਰਾ ਵਾਂਗੂ ਗੱਲ ਕਰ ਸਕਦੇ ਹੁੰਦੇ, ਚੱਲ ਇਹ ਤਾਂ ਛੋਟੀ ਹੈ, ਇਹ ਵੀ ਉਹ ਵੀ ਗਾਂਹ ਜਵਾਕ ਹੀ ਹੈ, ਕੋਈ ਐਡਾ ਕੀ ਆ ਉਹ ਹਨਾ, ਵੀਹ ਬਾਈ ਸਾਲ ਦਾ ਜਵਾਕ ਆ, ਆਪਣੀ ਤਾਂ ਉਹੀ ਗੱਲ ਅੱਧੀ ਨਿਕਲ ਗਈ।
ਠੀਕ ਹੈ। ਹਾਂਜੀ ਹਾਂਜੀ,
ਹੂੰ ਹੁਣ ਗੱਲ ਐ ਆ, ਕਈ ਵਾਰੀ ਨਾ ਇਸ ਉਮਰ 'ਚ ਜਵਾਕ ਬਾਹਰ ਅੰਦਰ ਆਉਣ ਜਾਣ ਲੱਗ ਜਾਂਦਾ, ਮਾੜੀ ਜਿਹੀ ਇਸ ਗੱਲ ਦੀ ਪੜਤਾਲ ਕਰੀ
ਸਹੀ ਗੱਲ ਹੈ ਜੀ। ਹਾਂਜੀ, ਚਲੋ ਇਹਦੀ ਗੱਲ ਦੀ ਮੈਂ ਗੌਰ ਕਰੂੰਗਾ ਜੀ।
ਹੈਂ। ਕਈ ਵਾਰੀ ਨਾ ਨਹੀਂ ਪਤਾ ਲੱਗਦਾ, ਸ਼ੋਰ ਮੱਤ ਹੁੰਦੀ ਹੈ ਇਹ ਜਿਹੀ ਉਮਰ ਦੇ ਵਿੱਚ ਹਨਾ, ਤੇ ਉਸ ਟਾਈਮ ਜਵਾਕ ਦਾ ਮਨ ਡੋਲ ਜਾਂਦਾ ਹੁੰਦਾ, ਤੇ ਆਪਾਂ ਫਿਰ ਸਾਰੇ ਉਹਨੂੰ ਇਹ ਗੱਲ ਸਮਝਾਵਾਂਗੇ।
ਹਾਂਜੀ, ਨਾ ਨਾ,
ਬਸ ਹੁਣ ਤੁਸੀਂ ਇਹ ਗੱਲ ਦਾ ਪਤਾ ਕਰਨਾ ਵੀ ਗੱਲ ਕੀ ਹੈ ਵਿੱਚੋਂ, ਠੀਕ ਹੈ ਨਾ।
ਸਮਝ ਗਏ ਤੁਹਾਡੀ ਗੱਲ ਜੀ।
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਸਾਨੂੰ ਦੱਸਿਓ, ਫਿਰ ਭਈ ਆਪਾਂ ਇੱਕ ਦਿਨ ਬੈਠ ਜਾਂਗੇ, ਇੱਥੇ ਆ ਜਿਓ, ਅਸੀਂ ਵਗ ਚੱਲਾਂਗੇ, ਕੋਈ ਵੱਡੀ ਗੱਲ ਨਹੀਂ। ਜਿਵੇਂ
ਚਲੋ ਆਪਾਂ ਜਿਵੇਂ ਦੋਨੇ ਪਾਸੇ ਗੱਲ ਕਰ ਲਾਂਗੇ ਜੇ ਇੱਥੇ ਆਖਿਆ ਇਹ ਅਸਲ ਤਾਂ ਅਸੀਂ ਇੱਥੇ ਹੀ ਲਿਆਵਾਂਗੇ ਜੀ, ਲਿਆ ਕੇ ਗੱਲਬਾਤ ਕਰਕੇ ਕੋਈ ਪਹਿਲਾਂ ਮੈਂ ਉੱਥੇ ਗੱਲ ਕਰਦਾ ਵੀ ਕੀ ਗੱਲਬਾਤ ਹੈ, ਜੇ ਕੋਈ ਗੱਲ ਰਲਦੀ ਮਿਲਦੀ ਹੋਈ ਤਾਂ ਫਿਰ ਇੱਥੇ ਲਿਆਵਾਂਗੇ, ਨਹੀਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਦਾਂਗੇ ਜੀ।
ਇੱਥੇ ਹੀ ਲੈ ਆਓ, ਹਾਂ ਇੱਥੇ ਆਓ ਬੈਠੋ, ਹਾਂ ਹਾਂ ਠੀਕ ਹੂੰ ਹਾਂ ਨਹੀਂ ਨਹੀਂ ਕੋਈ ਗੱਲ ਨਹੀਂ, ਫਿਰ ਤੁਸੀਂ ਕਰੋ ਗੱਲਬਾਤ ਬਈ ਹੈ ਨਾ।
ਹੈਂ, ਹਾਂ ਹਾਂ, ਚਲੋ ਠੀਕ ਹੈ ਜੀ ਫਿਰ।
ਚੱਲ ਹਾਂ ਠੀਕ ਹੈ ਬਾਈ, ਚੱਲ ਠੀਕ ਹੈ ਵੀਰੇ, ਓਕੇ।
ਹਾਂ, ਚੰਗਾ ਬਾਈ ਹੈਂ।